ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ ਇਸ ਧਰਤੀ ਨੇ ਵੱਡੇ ਵੱਡੇ ਯੋਧੇ ਜਿਹੜੇ ਆ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਆ ਵੱਡੇ ਵੱਡੇ ਜਰਨੈਲ ਪੈਦਾ ਹੋਏ ਆ ਤਾਂ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਜੋ ਨਸ਼ੀਆਂ ਨੇ ਪੰਜਾਬ ਨੂੰ ਗਰਸਿਆ ਹੋਇਆ ਤੇ ਅੱਜ ਮਜੀਠੇ ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਜਿਹੜੇ 14 ਆਦਮੀਆਂ ਦੀ ਜਿਹੜੀ ਉਹ ਡੈਥ ਹੋਈ ਹੈ ਤੇ ਬੜਾ ਮਨ ਨੂੰ ਦੁੱਖ ਵੀ ਮਹਿਸੂਸ ਹੁੰਦਾ ਤੇ ਸਰਕਾਰ ਜਿਹੜੀ ਕਹਿੰਦੀ ਪਈ ਸੀ ਮੈਂ ਧਰੋ ਘਰੀ ਨਸ਼ਾ ਖਤਮ ਕਰ ਦਿੱਤਾ ਤੇ ਸਰਕਾਰ ਨੂੰ ਮੈਂ ਭਗਵੰਤ ਮਾਨ ਨੂੰ ਇਹ ਬਹੁਤ ਜੋ ਅਪੀਲ ਕਰਦਾ ਤੇ ਬੇਨਤੀ ਵੀ ਕਰਦਾ ਕਿ ਇਹ ਨਸ਼ੀਆਂ ਨੇ ਜਿਹੜਾ ਕੋੜ ਆ ਇਹਨੂੰ ਖਤਮ ਕਰਨ ਦੇ ਲਈ ਜੋ ਤੁਸੀਂ ਮੀਡੀਆ 'ਤੇ ਦਿੰਨੇ ਆ ਜੋ ਤੁਸੀਂ ਪ੍ਰਚਾਰ ਕਰਦੇ ਉਹ ਗਰਾਊਂਡ ਲੈਵਲ 'ਤੇ ਨਹੀਂ ਹੁੰਦਾ ਪਿਆ ਗਰਾਊਂਡ ਲੈਵਲ 'ਤੇ ਉਸੇ ਤਰ੍ਹਾਂ ਨਸ਼ੇ ਜਿਹੜੇ ਚੱਲਦੇ ਪਏ ਆ ਉਹਨਾਂ ਨਸ਼ਿਆਂ ਨੂੰ ਨੱਥ ਪਾਉਣ ਦੇ ਲਈ ਕਿਉਂਕਿ ਪ੍ਰਸ਼ਾਸਨ ਦੇ ਅਧੀਨ ਜਿਹੜੇ ਆ ਜਿਹੜੇ ਨਸ਼ੇ ਵਗਦੇ ਆ ਤੇ ਪ੍ਰਸ਼ਾਸਨ ਨੂੰ ਇਦਾਂ ਦੀਆਂ ਹਦਾਇਤਾਂ ਦਿੱਤੀਆਂ ਜਾਣ ਕੇ ਡੀਸੀ ਸਵਾਨ ਨੂੰ ਔਰ ਕਮਿੰਡ ਸਵਾਨ ਨੂੰ ਹਦਾਇਤਾਂ ਦਿੱਤੀਆਂ ਇਹਨਾਂ ਜਿਸ ਹਲਕੇ ਦੇ ਵਿੱਚ ਨਸ਼ਾ ਵਕਿਆ ਤੇ ਉਹ ਅਫਸਰ ਜਿਹੜਾ ਉੱਥੇ ਨਹੀਂ ਰਹੇਗਾ ਤਾਂ ਹੀ ਕਿਤੇ ਨਸ਼ਿਆਂ ਨੂੰ ਜਿਹੜੀ ਨਕ ਪੈਸਾ ਵੀ ਆ ਤੇ ਮੇਰੀ ਫਿਰ ਉਸ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਆਦਮੀ ਗਏ ਆ ਉਹਨਾਂ ਨਾਲ ਸੁਪਰਟ ਕਰਦਾ ਹੋਇਆ ਮੈਂ ਅਰਦਾਸ ਕਰਦਾ ਕਿ ਪੰਜਾਬ ਵਿੱਚੋਂ ਛੇਤੀ ਤੋਂ ਛੇਤੀ ਨਸ਼ੇ ਖਤਮ ਹੋਣ ਜੇ ਸਰਕਾਰ ਤਿਆਰ ਕਰੇ ਤਾ ਵਾਈਕੋ ਡਿਕਾ ਕਰ ਸੋ ਪਹਿਲਾਂ ਵੀ ਕਈ ਵਾਰੀ ਇਹ ਹੀ ਖਤਰਾ ਸਾਹਮਣੇ ਆਇਆ ਪਰ ਪ੍ਰਸ਼ਾਸਨ ਉਦੋਂ ਹੀ ਕਿਉਂ ਜਾਗਦਾ ਜਦੋਂ ਘਟਨਾ ਹੋ ਜਾਂਦੀ ਹੈ ਪ੍ਰਸ਼ਾਸਨ ਜਾਗਦਾ ਹੀ ਨਹੀਂ ਜੀ ਤੁਸੀਂ ਕਹਿੰਦੇ ਪ੍ਰਸ਼ਾਸਨ ਉਦੋਂ ਹੀ ਜਾਜੇ ਪ੍ਰਸ਼ਾਸਨ ਜਾਗਿਆ ਹੋਵੇ ਤੇ ਨਸ਼ੇ ਜਿਹੜੇ ਆ ਖਤਮ ਕਰਨਾ ਕੋਈ ਬਹੁਤਾ ਔਖੀ ਗੱਲ ਨਹੀਂ ਇਹ ਹਦਾਇਤ ਹੀ ਦੇਣੀ ਹੁੰਦੀ ਹੈ ਪਰ ਅਸੀਂ ਇਹ ਪ੍ਰਚਾਰ ਕਰੀ ਜਾਂਦੇ ਆ ਕਿ ਨਸ਼ੇ ਖਤਮ ਹੋ ਗਏ ਨਸ਼ੇ ਖਤਮ ਕਰਦੇ ਆਂਗੇ ਪਰ ਉਹਦੇ ਤੇ ਜਿਹੜਾ ਅਮਲੀ জামਾ ਨਹੀਂ ਪਨਾਇਆ ਜਾਂਦਾ ਇਹ ਅਮਲੀ জামਾ ਪਹਿਨਾਉਣ ਦੀ ਲੋੜ ਆ ਤਾਂ ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ ਬਚ ਸਕਦੀਆਂ